ਦੋਸਤੋ, ਇੱਕ ਰੱਬੀ ਰੂਹ, ਮਹਾਨ ਆਤਮਾ ਭਗਤ ਕਬੀਰ ਜੀ, ਜਿਨ੍ਹਾਂ ਦੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ। ਭਗਤ ਕਬੀਰ ਜੀ ਦੀ ਜ਼ਿੰਦਗੀ ਦਾ ਇੱਕ ਅਜਿਹਾ ਕਿੱਸਾ, ਜਦੋਂ ਭਗਤ ਕਬੀਰ ਜੀ ਭਗਤੀ ਛੱਡ ਕੇ ਹੱਥਾਂ ਵਿੱਚ ਸ਼ਰਾਬ ਦੀ ਇੱਕ ਬੋਤਲ ਫੜ ਇੱਕ ਕੰਜਰੀ ਦੇ ਹੱਥਾਂ ਵਿੱਚ ਹੱਥ ਪਾ ਕੇ ਬਾਜ਼ਾਰ ਵਿੱਚ ਘੁੰਮਣ ਨਿਕਲੇ ਸਨ। ਆਮ ਲੋਕ ਜਦੋਂ ਭਗਤ ਕਬੀਰ ਜੀ ਨੂੰ ਇਸ ਹਾਲਤ ਵਿੱਚ ਦੇਖਦੇ ਤਾਂ ਉਹ ਤਾੜੀਆਂ ਮਾਰ ਕੇ ਹੱਸਦੇ ਕਿ ਅੱਜ ਇਸ ਪਖੰਡੀ ਸਾਧੂ ਦਾ ਅਸਲੀ ਚਿਹਰਾ ਲੋਕਾਂ ਸਾਹਮਣੇ ਆ ਗਿਆ ਹੈ। ਪਰ ਭਗਤ ਕਬੀਰ ਜੀ ਨੇ ਅਜਿਹਾ ਕੀਤਾ ਕਿਉਂ ਸੀ? ਸ਼ਰਾਬ ਹੱਥ ਵਿੱਚ ਫੜ ਇੱਕ ਕੋਠੇ ਵਾਲੀ ਨੂੰ ਨਾਲ ਲੈ ਕੇ ਉਹਨਾਂ ਨੂੰ ਬਾਜ਼ਾਰ ਵਿੱਚ ਘੁੰਮਣ ਦੀ ਜ਼ਰੂਰਤ ਕਿਉਂ ਪੈ ਗਈ ਸੀ? ਕੀ ਹੈ ਇਸ ਦੀ ਅਸਲ ਸੱਚਾਈ? ਇਹ ਪੂਰੀ ਸਾਖੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਰੂਹਾਨੀ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬਹੁਤ ਵਾਰੀ ਸਾਨੂੰ ਅਜਿਹੇ ਕਿੱਸੇ ਕਹਾਣੀਆਂ ਸੁਣਨ ਨੂੰ ਮਿਲਦੀਆਂ, ਜਦੋਂ ਕੋਈ ਸੱਚਾ ਰੱਬ ਦਾ ਬੰਦਾ ਅਜਿਹੀਆਂ ਕੋਈ ਲੀਲਾ ਰਚਾ ਕੇ ਲੋਕਾਂ ਸਾਹਮਣੇ ਆਉਂਦਾ ਤੇ ਸਭ ਨੂੰ ਹੈਰਾਨ ਕਰ ਦਿੰਦਾ ਹੈ, ਪਰ ਇਸ ਵਿੱਚ ਕੋਈ ਗੂੜ੍ਹੀ ਅਤੇ ਬਹੁਤ ਡੂੰਘੀ ਸਿੱਖਿਆ ਛੁਪੀ ਹੁੰਦੀ ਹੈ। ਇਸੇ ਤਰ੍ਹਾਂ ਦੀ ਹੀ ਇੱਕ ਬਹੁਤ ਹੀ ਵਿਚਿੱਤਰ ਲੀਲਾ ਇੱਕ ਦਿਨ ਭਗਤ ਕਬੀਰ ਜੀ ਰਚਦੇ ਹਨ। ਇੱਕ ਦਿਨ ਭਗਤ ਕਬੀਰ ਜੀ ਨੂੰ ਲੋਕਾਂ ਨੇ ਕਾਂਸ਼ੀ ਦੇ ਬਾਜ਼ਾਰਾਂ ਵਿੱਚ ਅਜਿਹੀ ਹਾਲਤ ਵਿੱਚ ਦੇਖਿਆ, ਜਿਸ ਦਾ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਖਿਆਲ ਨਹੀਂ ਲਿਆਂਦਾ ਹੋਣਾ। ਭਗਤ ਕਬੀਰ ਜੀ ਇੱਦਾਂ ਬੋਲ ਰਹੇ ਸਨ ਜਿਵੇਂ ਉਹਨਾਂ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਵੇ ਤੇ ਇੱਕ ਕੰਜਰੀ ਉਹਨਾਂ ਨਾਲ ਹੱਥਾਂ ਨਾਲ ਹੱਥ ਪਾ ਕੇ ਉਹਨਾਂ ਦੀ ਬਗਲ ਵਿੱਚ ਖੜ੍ਹੀ ਸੀ। ਸਿਰਫ ਉਹ ਸ਼ਰਾਬੀਆਂ ਵਾਂਗ ਲੜਖੜਾ ਹੀ ਨਹੀਂ ਰਹੇ ਸਨ, ਬਲਕਿ ਇੱਕ ਸ਼ਰਾਬ ਦੀ ਬੋਤਲ ਉਹਨਾਂ ਨੇ ਆਪਣੇ ਹੱਥ ਵਿੱਚ ਫੜੀ ਹੋਈ ਸੀ ਤੇ ਇੱਕ ਹੱਥ ਵਿੱਚ ਸ਼ਰਾਬ ਦੀ ਬੋਤਲ ਤੇ ਦੂਜੀ ਬਾਂਹ ਵਿੱਚ ਕੰਜਰੀ ਦੀ ਬਾਂਹ। ਜਦੋਂ ਉਹ ਕਾਂਸ਼ੀ ਦੇ ਬਾਜ਼ਾਰਾਂ ਵਿੱਚੋਂ ਲੰਘੇ ਤਾਂ ਲੋਕ ਤਾੜੀਆਂ ਮਾਰ ਕੇ ਹੱਸਣ ਲੱਗੇ ਤੇ ਕਹਿਣ ਲੱਗੇ ਕਿ ਵੇਖੋ ਇਹ ਜੁਲਾਹਾ, ਜੋ ਰੱਬ ਦਾ ਬੜਾ ਵੱਡਾ ਭਗਤ ਬਣਦਾ ਸੀ, ਅੱਜ ਇਸ ਦਾ ਅਸਲੀ ਚਿਹਰਾ ਲੋਕਾਂ ਸਾਹਮਣੇ ਆਇਆ ਹੈ। ਨੀਚ ਜਾਤ ਹੋਣ ਕਰਕੇ ਪਹਿਲਾਂ ਇਹ ਲੁਕ-ਲੁਕ ਐਬ ਕਮਾਉਂਦਾ ਸੀ, ਪਰ ਅੱਜ ਸ਼ਰਾਬ ਦੇ ਨਸ਼ੇ ਨਾਲ ਸੱਚਾਈ ਸਭ ਦੇ ਸਾਹਮਣੇ ਆ ਗਈ ਹੈ। ਲੋਕਾਂ ਵਿੱਚ ਕੋਈ ਕੁਝ ਬੋਲਦਾ ਤੇ ਕੋਈ ਕੁਝ। ਇੱਕ ਬ੍ਰਾਹਮਣ ਮਸ਼ਕਰੀ ਹਾਸਾ ਹੱਸਦਾ ਬੋਲਿਆ ਕਿ ਕਦੇ ਕਿਸੇ ਨੇ ਸ਼ੂਦਰਾਂ ਨੂੰ ਭਗਤ ਬਣਦੇ ਦੇਖਿਆ ਹੈ? ਇਹ ਤਾਂ ਸਾਰੇ ਚੰਡਾਲ ਹੀ ਜੰਮਦੇ ਐ। ਹਰ ਪਾਸੇ ਸਾਰੀ ਕਾਂਸ਼ੀ ਵਿੱਚ ਹੀ ਭਗਤ ਕਬੀਰ ਜੀ ਦੀ ਰੱਜ ਕੇ ਨਿੰਦਾ ਹੋ ਰਹੀ ਸੀ, ਪਰ ਭਗਤ ਕਬੀਰ ਜੀ ਝੂਮਦੇ ਹੋਏ ਕੰਜਰੀ ਅਤੇ ਸ਼ਰਾਬ ਸਮੇਤ ਰਾਜ ਦਰਬਾਰ ਵੱਲ ਵਧਦੇ ਜਾ ਰਹੇ ਸਨ, ਉਸ ਰਾਜੇ ਦੇ ਦਰਬਾਰ ਵੱਲ ਜਿਹੜਾ ਰਾਜਾ ਉਹਨਾਂ ਨੂੰ ਰੱਬ ਮੰਨ ਕੇ ਪੂਜਦਾ ਸੀ। ਭਗਤ ਕਬੀਰ ਜੀ ਦੇ ਰਾਜ ਦਰਬਾਰ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਇਹ ਨਿੰਦਿਆ ਰਾਜ ਦਰਬਾਰ ਵਿੱਚ ਪੁੱਜ ਗਈ। ਪਰ ਭਗਤ ਕਬੀਰ ਜੀ ਦੇ ਚਿਹਰੇ ਤੇ ਇੱਕ ਵਿਅੰਗ ਭਰਿਆ ਹਾਸਾ ਸੀ, ਜਿਸ ਦੇ ਨਾਲ ਉਹ ਇੱਕ ਸ਼ਬਦ ਉਚਾਰ ਰਹੇ ਸਨ, ਗਉੜੀ ਨਿੰਦੋ ਨਿੰਦੋ ਮੈਂ ਕੋ ਲੋਕ ਨਿੰਦੋ, ਨਿੰਦਾ ਚੰਡ ਕੋ ਖਰੀ ਪਿਆਰੀ, ਨਿੰਦਾ ਪਾਪ ਨਿੰਦਾ ਮੈਂ ਤਾਰੀ।
ਰਹਾਉ। ਇਹ ਪੂਰਾ ਸ਼ਬਦ ਭਗਤ ਕਬੀਰ ਜੀ ਉਚਾਰਦੇ ਜਾ ਰਹੇ ਸਨ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਕਹਿ ਰਹੇ ਸਨ ਕਿ ਜੇ ਕੋਈ ਮਨੁੱਖ ਠੰਡੇ ਜਿਗਰੇ ਦੇ ਨਾਲ ਆਪਣੇ ਐਬ ਨਸ਼ਰ ਹੁੰਦੇ ਸੁਣੇ, ਤਾਂ ਉਹ ਸਗੋਂ ਇਸ ਤਰ੍ਹਾਂ ਕਰਕੇ ਆਪਣੇ ਅੰਦਰੋਂ ਉਹ ਐਬ ਦੂਰ ਕਰ ਸਕਦਾ ਹੈ ਤੇ ਜੀਵਨ ਨੂੰ ਪਵਿੱਤਰ ਬਣਾ ਸਕਦਾ ਹੈ। ਪਰ ਦੂਜਿਆਂ ਦੇ ਐਬ ਫਰੋਲਣ ਵਾਲਾ ਬੰਦਾ ਆਪਣੇ ਅੰਦਰ ਕਦੇ ਝਾਤੀ ਨਾ ਮਾਰਨ ਕਰਕੇ ਆਪ ਵੀ ਉਹਨਾਂ ਐਬਾਂ ਦੇ ਵਿੱਚ ਡੁੱਬ ਜਾਂਦਾ। ਰੱਬ ਦੀ ਭਗਤੀ ਕਰਨ ਵਾਲੇ ਆਪਣੀ ਨਿੰਦਿਆ ਤੋਂ ਕਦੇ ਨਹੀਂ ਘਬਰਾਉਂਦੇ ਹੁੰਦੇ। ਇੰਨੇ ਨੂੰ ਭਗਤ ਕਬੀਰ ਜੀ ਰਾਜ ਦਰਬਾਰ ਅੰਦਰ ਦਾਖਲ ਹੋ ਜਾਂਦੇ ਹਨ। ਸ਼ਰਾਬ ਦੇ ਨਸ਼ੇ ਵਿੱਚ ਲੜਖੜਾਉਂਦੇ ਹੋਏ ਇੱਕ ਹੱਥ ਵਿੱਚ ਸ਼ਰਾਬ ਦੀ ਭਰੀ ਬੋਤਲ ਤੇ ਦੂਜੇ ਹੱਥ ਵਿੱਚ ਕੰਜਰੀ ਦਾ ਹੱਥ। ਪਰ ਅਸਲੀਅਤ ਵਿੱਚ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਬੋਤਲ ਵਿੱਚ ਭਗਤ ਕਬੀਰ ਜੀ ਨੇ ਗੰਗਾ ਦਾ ਜਲ ਪਾਇਆ ਹੋਇਆ ਸੀ। ਆਮ ਲੋਕ ਤਾਂ ਉਹਨਾਂ ਦੀ ਇਹ ਹਾਲਤ ਵੇਖ ਕੇ ਉਹਨਾਂ ਨਾਲ ਨਫ਼ਰਤ ਕਰਨ ਲੱਗੇ ਸਨ। ਜੋ ਰਾਜਾ ਭਗਤ ਕਬੀਰ ਜੀ ਨੂੰ ਆਪਣਾ ਗੁਰੂ ਮੰਨ ਕੇ ਉਹਨਾਂ ਨੂੰ ਪੂਜਦਾ ਹੁੰਦਾ ਸੀ, ਉਹ ਵੀ ਨਫ਼ਰਤ ਨਾਲ ਭਰ ਉੱਠਿਆ। ਕਦੇ ਵੇਲਾ ਸੀ ਜਦੋਂ ਪੂਰਾ ਰਾਜ ਦਰਬਾਰ, ਸਾਰੇ ਵਜ਼ੀਰ ਹੀ ਭਗਤ ਕਬੀਰ ਜੀ ਦੇ ਸਵਾਗਤ ਲਈ ਉੱਠ ਕੇ ਖੜ੍ਹੇ ਹੋ ਜਾਂਦੇ ਸਨ, ਪਰ ਅੱਜ ਸਾਰੇ ਹੀ ਸ਼ੈਤਾਨੀ ਹਾਸਾ ਹੱਸ ਰਹੇ ਸਨ। ਰਾਜਾ ਇਹ ਸਭ ਵੇਖ ਕੇ ਬੜਾ ਦੁਖੀ ਹੋਇਆ, ਪਰ ਭਗਤ ਕਬੀਰ ਜੀ ਉਸੇ ਹਾਲਤ ਵਿੱਚ ਸਨ। ਅਜੇ ਵੀ ਉਹ ਬੋਤਲ ਤੇ ਕੰਜਰੀ ਉਹਨਾਂ ਦੇ ਕੋਲ ਸਨ। ਇੰਨੇ ਨੂੰ ਰਾਜਾ ਬੋਲਿਆ ਕਿ ਹੇ ਕਬੀਰ, ਇਹ ਤੂੰ ਕੀ ਹਮਾਕਤ ਕਰ ਰਿਹਾ ਹੈ? ਭਗਤ ਕਬੀਰ ਜੀ ਹੱਸਦੇ ਹੋਏ ਬੋਲੇ ਕਿ ਮੇਰੇ ਇਸ ਰੂਪ ਨੂੰ ਅੱਜ ਸਾਰੇ ਅੱਖਾਂ ਖੋਲ੍ਹ ਕੇ ਦੇਖ ਲਿਓ। ਇਹ ਕਹਿ ਕੇ ਉਹਨਾਂ ਨੇ ਉਹ ਸ਼ਰਾਬ ਦੀ ਬੋਤਲ ਉੱਥੇ ਹੀ ਡੋਲ੍ਹ ਦਿੱਤੀ। ਇਹ ਵੇਖ ਰਾਜਾ ਹੋਰ ਗੁੱਸੇ ਵਿੱਚ ਭੜਕ ਉੱਠਿਆ। ਰਾਜਾ ਫਿਰ ਇਸ ਦਾ ਕਾਰਨ ਪੁੱਛਣ ਲੱਗਾ ਤਾਂ ਹੁਣ ਕਬੀਰ ਜੀ ਨੇ ਜਰਾ ਠਰਮੇ ਨਾਲ ਜਵਾਬ ਦਿੱਤਾ ਕਿ ਹੇ ਰਾਜਾ, ਜਗਨਨਾਥਪੁਰੀ ਦੇ ਮੰਦਰ ਨੂੰ ਅੱਗ ਲੱਗ ਚੱਲੀ ਸੀ, ਮੈਂ ਤਾਂ ਉਹ ਬੁਝਾਈ ਹੈ। ਇਹ ਕਹਿ ਕੇ ਭਗਤ ਕਬੀਰ ਜੀ ਤੇਜ਼ੀ ਨਾਲ ਰਾਜ ਦਰਬਾਰ ਵਿੱਚੋਂ ਬਾਹਰ ਨਿਕਲ ਜਾਂਦੇ ਹਨ। ਇਹ ਵੇਖ ਰਾਜਾ ਪਰੇਸ਼ਾਨ ਹੋ ਗਿਆ। ਉਸ ਨੂੰ ਇੰਜ ਮਹਿਸੂਸ ਹੋਇਆ ਕਿ ਜਿਵੇਂ ਉਹ ਕੋਈ ਬਹੁਤ ਵੱਡੀ ਗਲਤੀ ਕਰ ਬੈਠਾ ਹੋਵੇ। ਰਾਜਾ ਆਪਣੇ ਸਿੰਘਾਸਨ ਤੋਂ ਉੱਠ ਕੇ ਉਸ ਜਗ੍ਹਾ ਆਇਆ ਜਿੱਥੇ ਭਗਤ ਕਬੀਰ ਜੀ ਨੇ ਸ਼ਰਾਬ ਡੋਲ੍ਹੀ ਸੀ, ਪਰ ਸ਼ਰਾਬ ਦੀ ਕੋਈ ਵੀ ਬਦਬੂ ਨਹੀਂ ਸੀ ਆ ਰਹੀ। ਰਾਜਾ ਹੁਣ ਹੌਲੀ-ਹੌਲੀ ਗੱਲ ਨੂੰ ਸਮਝਣ ਲੱਗਾ ਸੀ। ਉਸ ਨੇ ਆਪਣਾ ਇੱਕ ਤੇਜ਼ ਘੋੜਸਵਾਰ ਜਗਨਨਾਥਪੁਰੀ ਦੇ ਮੰਦਰ ਵਿੱਚ ਅੱਗ ਲੱਗਣ ਵਾਲੀ ਗੱਲ ਪਤਾ ਕਰਨ ਵਾਸਤੇ ਭੇਜਿਆ। ਨਾਲ ਹੀ ਇਹ ਹੁਕਮ ਕੀਤਾ ਕਿ ਉਹ ਜਲਦੀ ਤੋਂ ਜਲਦੀ ਵਾਪਸ ਆਵੇ। ਪਰ ਹੁਣ ਰਾਜਾ ਬਹੁਤ ਹੀ ਦੁਖੀ ਹੋ ਗਿਆ। ਉਸ ਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਭਗਤ ਕਬੀਰ ਜੀ ਉਸ ਦੀ ਕੋਈ ਪ੍ਰੀਖਿਆ ਲੈ ਰਹੇ ਸਨ, ਜਿਸ ਵਿੱਚੋਂ ਉਹ ਫੇਲ ਹੋ ਗਿਆ ਹੋਵੇ। ਇੱਦਾਂ ਕਰਦੇ ਇੱਕ ਰਾਤ ਲੰਘ ਜਾਂਦੀ ਹੈ ਤੇ ਅਗਲੀ ਸਵੇਰ ਹੁੰਦੀ ਹੈ। ਮੰਦਰ ਵਿੱਚ ਲੱਗੀ ਅੱਗ ਦਾ ਪਤਾ ਕਰਨ ਗਿਆ ਘੋੜਸਵਾਰ ਵੀ ਵਾਪਸ ਆ ਚੁੱਕਾ ਸੀ। ਉਹ ਘੋੜਸਵਾਰ ਰਾਜੇ ਨੂੰ ਦੱਸਦਾ ਕਿ ਰਾਜਾ, ਮੰਦਰ ਵਿੱਚ ਅੱਗ ਲੱਗਣ ਵਾਲੀ ਗੱਲ ਬਿਲਕੁਲ ਠੀਕ ਹੈ। ਜਦੋਂ ਕਬੀਰ ਜੀ ਨੇ ਉਹ ਬੋਤਲ ਡੋਲ੍ਹੀ ਸੀ ਤਾਂ ਉਸ ਵਕਤ ਮੰਦਰ ਦਾ ਪੁਜਾਰੀ ਪੂਜਾ ਕਰਕੇ ਉੱਠ ਰਿਹਾ ਹੁੰਦਾ ਹੈ। ਇੰਨੇ ਨੂੰ ਅੱਗ ਭੜਕ ਉੱਠੀ।
ਅੱਗ ਵਿੱਚ ਪੁਜਾਰੀ ਦੇ ਥੋੜ੍ਹੇ ਪੈਰ ਵੀ ਝੁਲਸ ਗਏ, ਪਰ ਉਸੇ ਵਕਤ ਹੀ ਉਹ ਅੱਗ ਬੁਝ ਵੀ ਗਈ। ਨਾਲ ਹੀ ਪੁਜਾਰੀ ਨੇ ਦੱਸਿਆ ਕਿ ਜੇ ਕਿਤੇ ਅੱਗ ਨਾ ਬੁਝਦੀ ਤਾਂ ਉਹ ਸਾਰਾ ਮੰਦਰ ਹੀ ਸੜ ਕੇ ਸੁਆਹ ਹੋ ਜਾਣਾ ਸੀ। ਇਹ ਪੂਰੀ ਕਹਾਣੀ ਸੁਣ ਕੇ ਰਾਜੇ ਨੂੰ ਹੁਣ ਪੱਕਾ ਯਕੀਨ ਹੋ ਗਿਆ ਕਿ ਕਬੀਰ ਜੀ ਉਸ ਦੀ ਕੋਈ ਪ੍ਰੀਖਿਆ ਲੈਣ ਆਏ ਸਨ, ਜਿਸ ਵਿੱਚ ਉਹ ਫੇਲ ਹੋ ਗਿਆ। ਰਾਜਾ ਉਸੇ ਵਕਤ ਆਪਣੇ ਪਰਿਵਾਰ ਤੇ ਆਪਣੇ ਸਾਰੇ ਦਰਬਾਰੀਆਂ ਨੂੰ ਨਾਲ ਲੈ ਕੇ ਭਗਤ ਕਬੀਰ ਜੀ ਦੇ ਘਰ ਵੱਲ ਨੂੰ ਤੁਰ ਪਿਆ। ਆਪਣੀ ਗਲਤੀ ਬਖਸ਼ਾਉਣ ਲਈ ਰਾਜੇ ਨੇ ਆਪਣੇ ਗਲ ਵਿੱਚ ਪੱਲਾ ਤੇ ਮੂੰਹ ਵਿੱਚ ਘਾਹ ਪਾ ਲਿਆ। ਜਦੋਂ ਕਬੀਰ ਜੀ ਨੇ ਇਹ ਸਭ ਦੇਖਿਆ ਤਾਂ ਉਹ ਆਪਣੇ ਆਸਣ ਤੋਂ ਉੱਠ ਕੇ ਰਾਜੇ ਵੱਲ ਅੱਗੇ ਵਧੇ ਤੇ ਰਾਜੇ ਨੂੰ ਗਲ ਨਾਲ ਲਾਇਆ। ਭਗਤ ਕਬੀਰ ਜੀ ਨੇ ਸਭ ਨੂੰ ਸਤਿਕਾਰ ਨਾਲ ਉੱਥੇ ਬਿਠਾਇਆ ਤੇ ਆਪਣੇ ਹੱਥਾਂ ਦੇ ਨਾਲ ਰਾਜੇ ਦੇ ਮੂੰਹ ਵਿੱਚੋਂ ਘਾਹ ਕੱਢਿਆ। ਫਿਰ ਕਬੀਰ ਜੀ ਕਹਿਣ ਲੱਗੇ ਕਿ ਬੰਦੇ ਦਾ ਮਨ ਪਿੱਪਲ ਦੇ ਪੱਤੇ ਵਾਂਗ ਹੈ, ਜੋ ਹਵਾ ਦੇ ਬੁੱਲੇ ਨਾਲ ਕਿਸੇ ਪਾਸੇ ਵੀ ਡੋਲ ਸਕਦਾ। ਇਹ ਠੀਕ ਹੈ ਕਿ ਮਨ ਪੱਤੇ ਦੀ ਨਿਆਈਂ ਹੈ, ਪਰ ਜੇਕਰ ਇਸ ਨੂੰ ਸ਼ਰਧਾ ਅਤੇ ਸਿਦਕ ਦੇ ਨਾਲ ਜਕੜ ਲਿਆ ਜਾਵੇ ਤਾਂ ਇਹ ਕਦੇ ਵੀ ਨਹੀਂ ਥਿੜਕੇਗਾ, ਕਦੇ ਵੀ ਨਹੀਂ ਡੋਲੇਗਾ। ਜੇਕਰ ਹਿਰਦੇ ਵਿੱਚ ਨਿਮਰਤਾ ਹੋਵੇ, ਕੋਈ ਵੀ ਵੱਡੇ ਤੋਂ ਵੱਡਾ ਪਾਪ ਕਸੂਰ ਅਜਿਹਾ ਨਹੀਂ ਹੋਵੇਗਾ ਜੋ ਬਖਸ਼ਿਆ ਨਾ ਜਾ ਸਕੇ। ਸੋ ਇਹ ਸੀ ਪੂਰੀ ਸਾਖੀ, ਜਦੋਂ ਭਗਤ ਕਬੀਰ ਜੀ ਸ਼ਰਾਬ ਦੀ ਬੋਤਲ ਅਤੇ ਕੰਜਰੀ ਨਾਲ ਕਾਸ਼ੀ ਦੇ ਬਾਜ਼ਾਰਾਂ ਵਿੱਚ ਘੁੰਮਣ ਨਿਕਲੇ ਸਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।